ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ।
ਉਹਦੇ ਕਰਕੇ ਰੀਡੂ ਕਰੀ ਜਾਂਦਾ।
ਹੋਰ
ਆ ਗਿਆ ਚੱਕਰਾ।
ਠੀਕ ਠਾਕ ਆ।
ਹਾਂ, ਦੇਖ ਲਓ ਬੋਲੋ।
ਹਾਂ ਬੀਬੀ, ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੋਲਦੇ।
ਬੋਲਦੀ ਹਾਂ, ਸਤਿ ਸ੍ਰੀ ਅਕਾਲ ਭਾਈ ਸਾਰੇ। ਇੱਧਰ ਚੱਕਰਾ ਦੇਖ ਲਵਾਂ ਅੰਗਦ ਦਾ।
ਅੰਗਦ ਦਾ, ਮਨਿੰਦਰ ਦਾ ਵੀ ਆ।
ਪਹਿਲਾਂ ਮਨਿੰਦਰ ਦਾ ਮੰਮੀ, ਫੇਰ ਅੰਗਦ ਦਾ।
ਹਾਂ, ਫੇਰ ਅੰਗਦ ਦਾ। ਅੱਛਾ, ਉਹੀ ਨਾ ਉਹ ਕਰਿਆ ਕਰੋ ਕਹਾਣੀ ਵੰਡ।
ਚੱਲ ਦੋਹਾਂ ਦਾ ਹੀ ਹੈ।
ਵਿੱਚ ਇਹਦੇ ਇੱਕ ਸਾਈਡ ਤੋਂ ਫੋਟੋ ਜੀ ਵੀ ਹੋਣੀ।
ਹੂੰ।
ਤੇ ਸਾਈਡ ਦੀ ਨੂੰ ਫੋਟੋ,
ਦੋਹਾਂ ਦਾ ਹੀ ਹੈ ਭਾਈ।
ਇੱਕ ਸਾਈਡ ਤੇ ਫੋਟੋ ਵੀ।
ਕੱਢ ਕੇ ਤਾਂ ਦੇਖ ਲੈ ਸਵਾਰ ਕੇ।
ਦੇਖ ਲੈ, ਬਹੁਤ ਵਧੀਆ ਨੇ, ਬਹੁਤ ਵਧੀਆ।
ਕੱਲ ਨੂੰ ਮਨਿੰਦਰ ਪਾਣੀ ਪਿਲਾਊਗਾ।
ਉਹ ਪੱਕਾ ਹੈ।
ਆ ਮਨਪ੍ਰੀਤ ਭੈਣ ਮਿਲੀ ਸੀ ਮੈਨੂੰ ਬਿੱਲੇ ਦੀ ਬਹੂ।
ਹਾਂ।
ਉਹ ਕਹਿੰਦੀ ਸੀ ਤਾਂ ਕੱਲ ਨੂੰ ਕਰਨਾ, ਕਹਿੰਦੀ ਆਪਣੇ ਅੱਧੇ ਨੇ ਅੱਜ ਨਾਲੇ ਆਪਾਂ ਨੇ ਕੱਲ ਨੂੰ ਕਰਨਾ। ਉਹ ਗਿੱਲਾ ਇਹ, ਇਹਨੂੰ ਮਾੜਾ ਖੋਲ ਕੇ ਰੱਖ ਦੇ ਇਹਨੂੰ, ਉਹ ਰੰਗ ਕਰਿਆ ਹੋਇਆ।
ਚੱਲ ਕੋਈ ਨਾ, ਕੱਲ੍ਹ ਨੂੰ ਹੀ ਕਰਨਾ ਮੈਂ ਤਾਂ। ਰੱਬੋ ਨੇ ਅੱਜ ਕਰ ਲਿਆ।
ਚੱਲ ਕੋਈ ਨਹੀਂ।
ਚੱਲ ਕੋਈ ਨੀ।
ਇੱਥੇ ਫੋਟੋ ਦੇ
ਦੇਖ ਲਈ।
ਫੋਟੋ ਵੀ ਲਿਆਂਦੀ ਇੱਕ।
ਵਿੱਚ ਰਹਿ ਗਈ ਹੋਣੀ ਕੋਈ ਨਾ ਕੋਈ ਕੱਢ ਲਓ।
ਅੱਛਾ, ਫੋਟੋ ਪਿੱਛੇ ਰਹਿ ਗਈ ਗੱਡੀ ਦੀ। ਇੱਥੇ ਹੀ ਰੱਖ ਦੇਣਾ ਹਨਾ?
ਹਾਂ।
ਇੱਥੇ ਹੀ ਰੱਖ ਦੋ।
ਹਾਂ, ਲੈ ਐਂ ਰੱਖ ਦੇ ਤੂੰ ਤੂੰ ਕੰਧ ਨਾਲ ਰੱਖ।
ਮੰਮੀ, ਤੁਸੀਂ ਰੱਖੋ ਇਹਨੂੰ ਨਾ ਦੋ। ਅੱਛਾ, ਤੁਸੀਂ ਫੜ ਕੇ ਰੱਖੋ, ਉਹ ਨਾ ਕਰ ਦਿਓ।
ਆ ਰੱਖੀ ਬਾਈ ਮੜ ਜਾ।
ਅੱਛਾ ਲੈ, ਮੱਲਕ ਦੇ
ਚੱਕਰਾ।
ਮੰਨ ਲੈ ਕਿਤੇ ਰੱਖਿਓ, ਉਹ ਤਿੜਕਣ ਤੁੜਕਣ।
ਕੇ ਰੱਖੀ, ਜਮਾਂ ਹੀ ਖੜਕਾ ਨਾ ਹੋਵੇ।
ਹਾਂ, ਤਾਂ ਹੀ ਨਹੀਂ ਮੈਂ ਮਨਿੰਦਰ ਨੂੰ ਫੜਾਇਆ, ਨਿਆਣਾ ਉਹਨੂੰ ਕੀ ਪਤਾ।
ਉਹ ਉੱਥੇ ਰੱਖ ਤੇ ਕੰਧ ਕੋ। ਮੱਲਕ ਦੇ ਕੇ ਰੱਖੀ। ਬੱਚੇ ਕਹਿੰਦੇ ਅਸੀਂ ਕੱਲ ਨੂੰ ਕਰਨਾ।
ਹਾਂ, ਭੈਣ ਕਹਿੰਦੀ ਵੀ ਅੱਧੇ ਨੇ ਆਪਣਾ ਅੱਜ ਰੱਖ ਲਿਆ, ਉਹ ਉਹ ਵੀ ਸਮਾਨ ਲੈਂਦੇ ਨੇ। ਕਹਿੰਦੀ ਮੈਂ ਤਾਂ ਕੱਲ ਨੂੰ ਵੀ ਮੈਂ ਵਰਤ ਨਹੀਂ ਰੱਖਦੀ, ਵੀ ਪਹਿਲਾਂ ਰੱਖ ਲਏ, ਵੀ ਹੁਣ ਮੱਥਾ ਟੇਕ ਦਿੰਦੇ ਆ।
ਹਾਂ।
ਮੈਂ ਕਿਹਾ ਤੁਸੀਂ ਕੱਲ ਨੂੰ ਟੇਕਣਾ? ਕਹਿੰਦੀ ਹਾਂ, ਅਸੀਂ ਕੱਲ ਨੂੰ ਟੇਕਣਾ। ਮੈਂ ਕਿਹਾ ਚੱਲ ਹੁਣ ਮੈਨੂੰ ਰਾਏ ਦੇ ਪਤਾ
ਆਹੋ।
ਮਨਿੰਦਰ।
ਮੈਂ ਹੀ ਇਕੱਲੀ ਨੇ ਕਰਨਾ।
ਹੂੰ। ਤਾਂ ਹੀ ਮੈਂ ਅੱਗੇ
ਓਏ, ਝਿੜਕਦਾ ਕਾਹਤੇ ਤੁਸੀਂ?
ਉਹ ਉਹ ਕਿਆ ਕਰਦਾ, ਮੈਂ ਤਾਂ ਝਿੜਕਦਾ ਉਹਨੂੰ।
ਮੈਂ ਵੀ ਬਿਮਾਰ ਆ ਅੱਜ, ਮੈਨੂੰ ਵੀ ਜ਼ੁਕਾਮ ਬਹੁਤ ਹੈ, ਮੈਂ ਤਾਂ ਹੀ ਮੂੰਹ
ਉਹ
ਇਹਨੂੰ ਅਸੀਂ ਮੰਮੀ ਪਹਿਲਾਂ ਇਹਨੂੰ ਮਾੜਾ ਠੀਕ ਹੋ ਗਿਆ, ਹੁਣ ਨਾਗਰੇ ਤੋਂ ਦਵਾਈ ਲਿਆਂਦੀ ਸੀ ਭਾਈ ਤੋਂ, ਤੇ ਹੁਣ ਇਹਨੇ ਇਹਨੂੰ ਹੁਣ ਕੁਛ ਇਹਨੂੰ ਤਾਂ ਦੰਦੀ ਰੱਖੀ ਹੈ ਨਾਲ ਵਾਲੀ ਸਾਈਡ ਵਾਲੀ, ਉਹਦੇ ਕਰਕੇ ਆ ਇਹਨੂੰ।
ਜਾਂਦਾ। ਅੱਛਾ।
ਤੇ ਅੱਜ ਮੈਂ ਮੋਟੇ ਵੀ ਕੱਪੜੇ ਪਾਏ, ਮੋਟੇ ਕੱਪੜੇ ਕਿਹੜਾ ਪਾਉਂਦਾ ਹੈ, ਇਹਨੂੰ ਤਾਂ ਊਂ ਗਰਮੀ ਖਾਂਦਾ।
ਆ ਸਾਡਾ
ਅੱਜ ਜ਼ਿਆਦਾ ਜ਼ੁਕਾਮ ਚ ਹੁੰਦਾ।
ਅੰਗਦ, ਆਪਾਂ ਬਾਹਰ ਆ ਦੋਏ ਦਰਦ ਹੁੰਦਾ, ਮੈਂ ਤਾਂ ਹੀ ਨੀ ਮੂੰਹ ਤੇ ਉਂਗਲੀ ਵੀ।
ਅੱਜ ਸਾਡਾ ਮੈਚ ਦਾ ਉਹ ਮੈਚ।
ਇੱਕ ਮੰਮੀ ਇਹ ਆਇਆ ਪਾਣੀ ਚ ਨਹੀਂ ਟਿਕਦਾ।
ਹਾਂ।
ਇੱਕ ਇੱਕ
ਸਹੀ ਪਾਣੀ ਭਰਦੇ ਆ ਜਦ ਇਹਨੂੰ ਪਤਾ ਲੱਗ ਜਾਂਦਾ ਊਂ, ਮਤਲਬ ਮਾੜਾ ਜਿਹਾ ਛਣਕ ਜਿਵੇਂ ਪੈਪ 'ਚ ਪਾਣੀ ਨਿਕਲਦਾ, ਬਸ ਜਦੇ ਭੱਜ ਲੈਂਦਾ ਬੋਕਰ ਲੈ ਕੇ।
ਇਹ ਅੱਛਾ।
ਹਾਂ, ਚਾਹੇ ਪੈਰਾਂ ਤੇ ਪਾਓ, ਦੇਖੋ ਕਿਵੇਂ ਨਜ਼ਲਾ ਚ ਹੁੰਦਾ, ਤੇ ਪੈਰਾਂ ਤੇ ਪਾਓ ਜਾਂ
ਚੱਲ ਛੱਡ ਸਾਰੀਆਂ ਗੱਲਾਂ ਬੀਬੀ, ਤੈਂ ਵੀ ਰੱਖਣਾ ਵਰਤ ਕੱਲ੍ਹ ਨੂੰ?
ਹਾਂ।
ਤੈਂ ਤਾਂ ਨਹੀਂ ਰੱਖਣਾ ਵਰਤ? ਇਹ ਰੱਖ ਲੈ, ਅੰਗਦ ਦਾ ਹੀ ਰੱਖ ਲੈ।
ਪਾਪਾ ਪਾਪਾ,
ਅੰਗਦ ਦੀ ਮਾਰ ਆਈ ਹੈ।
ਇੱਧਰ ਮਾਂ ਦੇ ਉੱਪਰ ਤਾਂ ਤੂੰ ਆ।
ਐ ਪਾਪਾ, ਦੇਖ ਲਓ ਮੈਂ ਕਿੰਨਾ ਵਧੀਆ ਉਹ ਕਰਦਾ ਹੈ।
ਇਹ ਰੱਖੂਗੀ ਭਾਈ।
ਕਿਆ ਕਰਦਾ ਯਾਰ।
ਸਾਰੇ ਹੀ ਬਿਮਾਰ ਹੈ, ਜ਼ੁਕਾਮ ਸਭ।
ਮੈਂ ਮੈਚ ਨੂੰ ਛੱਡ ਕੇ ਕੱਲ ਸਾਡਾ ਮੈਚ ਤਾਂ ਰੋਪੜ।
ਇਹਨੂੰ ਤਾਂ ਦੰਦੀ ਕਰਕੇ ਮੰਮੀ ਚੁੰਨੀ ਪਾਤੀ ਆ, ਸਿਰ ਵੀ ਦੁਖੀ ਜਾਂਦਾ ਐ ਰੂੜੀ ਕਰੀ ਜਾਂਦਾ ਬਸ।
ਕੱਲ ਮੈਂ ਗਿਆ, ਅੱਜ ਗਿਆ ਨਹੀਂ, ਸੌਰੀ, ਠੀਕ ਆ।
ਹਾਂ।
ਮੇਰਾ ਮੈਚ ਤਾਂ ਅੱਜ ਰੋਪੜ, ਇਸ ਲਈ ਅੱਜ ਗਏ ਨਹੀਂ।
ਜ਼ੁਕਾਮ ਵੀ ਹੈਗਾ ਇਹਨੂੰ।
ਮੈਂ ਕੋਈ ਗੋਲੀ ਗੋਲੀ ਨਹੀਂ ਲੈਤੀ।
ਜਾਣਾ ਮੈਂ ਯਾਰ, ਟਰੋਫੀ ਮਿਲੀ ਤੀ, ਟਰੋਫੀ ਮਿਲੀ ਤੇ ਸਾਡੂ ਫੁੱਟਬਾਲ ਦਾ ਮੈਚ ਦਾ।
ਨਾਗਰੇ ਵਾਲੇ ਤੋਂ ਲੈ ਕੇ ਆਈ ਦਵਾਈ ਮੁੰਡੇ ਦੇ ਉੱਤੇ ਜਿਹਦੇ ਸਟੋਰ ਵਾਲੇ ਤੋਂ। ਉਹਨਾਂ ਨੂੰ ਦਿੱਤੀ, ਹੁਣ ਜਾ ਕੇ ਦੰਨੀ ਆ ਇਹਨੂੰ ਇੱਕ ਵਾਰੀ ਮੈਂ ਦਿੰਦੀ ਆ।
ਜ਼ੁਕਾਮ ਹੈ, ਤਾਂ ਹੀ ਹੋਇਆ।
ਹੂੰ, ਉਹਦੇ ਨਾਲ ਸਿਰ ਜਿਹਾ ਦੁਖੀ ਜਾਂਦਾ।
ਭੋਲੀ ਭੈਣ ਨੇ ਤਾਂ ਅੱਜ ਰੱਖ ਲਿਆ, ਨਾਲੇ ਕਹੀ ਜਾਨੀ ਬੀਬੀ ਤੂੰ।
ਮੰਮੀ ਨੇ ਦੱਸਤਾ ਤੇ ਵੀ ਕੱਲ ਨੂੰ
ਹਾਂ,
ਉਹਨੇ ਕੱਲ ਨੂੰ ਰੱਖਣਾ।
ਉਹਨੇ ਵੀ ਕੱਲ੍ਹ ਨੂੰ ਰੱਖਣਾ ਹੈ।
ਹਾਂ।
ਚੌਥੇ ਦਿਨ ਇਹ ਹੁੰਦੀਆਂ ਨੇ ਝੱਕਰੀਆਂ ਵਰਤਾਂ ਤੇ।
ਆਹ ਦਸ ਤੇ ਚਾਰ ਚੌਦਾਂ ਨੂੰ ਹੁੰਦਾ ਹੈ।
ਹਾਂ, ਚੱਲ ਬਾਕੀ ਤਾਂ ਹੁਣ ਦੁਨੀਆ ਨਾਲੇ ਆਪਾਂ ਵੀ ਹੁਣ ਵਿੱਚ ਸੱਚ ਕੱਲ ਨੂੰ ਤਾਂ ਬੀਬੀ ਨੇ ਰੱਖਣਾ ਹੀ ਆ ਹਨਾ, ਉਹਦੇ
ਹੂੰ।
ਬਿਲਕੁਲ ਬਿਲਕੁਲ, ਪਰ ਜਿਹੜਾ ਤਰੀਕ ਆ, ਜਿਹੜਾ ਟਾਈਮ ਆ, ਉਹ ਹਿਸਾਬ ਨਾਲ ਚੰਗੇ ਲੱਗਦੇ ਆ ਤਿਉਹਾਰ, ਕਿ ਨਹੀਂ ਬੀਬੀ?
ਦੇਖ
ਹਾਂ।
ਕਿਉਂਕਿ ਸਿਆਣਿਆਂ ਨੂੰ ਤਾਂ ਹੁਣ ਪਤਾ ਹੈ ਵੀਹ ਦਿਨਾਂ ਬਾਅਦ, ਇੱਕੀ ਦਿਨਾਂ ਬਾਅਦ ਦੀਵਾਲੀ ਹੁੰਦੀ ਹੈ, ਕਿਆ ਹੁੰਦਾ ਕਿ ਨਹੀਂ।
ਠੀਕ।
ਹੁਣ ਚਾਹੇ ਦੁਨੀਆ ਇੱਧਰ ਦੀ ਇੱਧਰ ਹੋ ਜਾਵੇ, ਹੁਣ ਆਪਾਂ ਤਾਂ ਆਪਣੇ ਘਰ ਨਾਲ ਚੱਲਣਾ। ਜੇ ਮੰਮੀ ਅੱਜ ਕਹਿ ਦਿੰਦੀ ਮੈਂ ਅੱਜ ਰੱਖ ਲੈਣਾ, ਤੇ ਮੰਮੀ ਨੇ ਕੱਲ ਨੂੰ ਕਹਿਣਾ ਤਾਂ ਕੱਲ ਨੂੰ ਰੱਖ ਲੈਣਾ।
ਹਾਂ, ਗੱਲ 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 ਪੱਕੀ ਆ ਤੇਰੀ।
ਗੱਲ ਤਾਂ ਆਹ ਆ ਗਈ ਨਾ, ਹੁਣ ਆਪਾਂ ਨੇ ਕਿਸੇ ਦੇ ਕਹਿਣ ਤੇ ਥੋੜੀ ਚੱਲਣਾ।
ਚੱਲ ਕੋਈ ਨਾ ਪੁੱਤ, ਬਿਮਾਰ ਹੈ ਤੂੰ, ਮੈਨੂੰ ਪਤਾ ਤੇਰਾ ਸਿਰ ਦੁਖਦਾ, ਇਹਦਾ ਸਿਰ ਘੁੱਟਦੇ।
ਹੁਣ ਹੂੰ
ਸਿਰ ਨਹੀਂ ਘੁੱਟਦੇ, ਮਨਿੰਦਰ ਨੂੰ ਦੇਖ ਕੇ ਕਰਦਾ ਰੱਖਣਾ।
ਨਹੀਂ, ਇਹਨਾਂ ਨੂੰ ਸੌਣਾ ਵੀ ਮੈਂ ਵਾਲ ਖੋਲ ਕੇ ਨਾ ਮੈਂ ਤੇਲ ਝੱਸੂਗੀ, ਸਿਰ ਚੋਂ ਵੀ ਸੇਕ ਜਿਹਾ ਨਿਕਲੀ ਜਾਂਦਾ।
ਬਿਮਾਰ ਹੈ।
ਹੁਣ ਦੰਦੀਆਂ ਦੰਦੀਆਂ ਤਾਂ ਆਹੀ ਕੁਛ ਰਹਿਣਾ ਮੰਮੀ ਇਹਦਾ।
ਤੇਲ ਲਾ ਦਿੰਦਾ ਆਲੂ ਦਾ।
ਬੀਬੀ ਰੋਟੀ ਦੇਤੀ ਲਿਆ ਰੋਟੀ?
ਉਸ ਤੇਲ ਰੋਟੀ ਦੇ ਦਿੱਤੀ ਭਾਜੀ ਕੋਲ।
ਔਰ ਵੀ ਮੂੰਗੀ ਮਸਰੀ ਦਾਲ ਆ, ਰੋਟੀ ਲਿਆਂਦੀ। ਰੋਟੀ ਤਾਂ ਨਹੀਂ ਬਣਾਈ ਹੁਣ?
ਮੁਕੱਦੀ ਬਣਾ
ਤੈਨੂੰ ਮੈਂ ਕਹਿ ਕੇ ਤਾਂ ਗਿਆ ਤਾ ਵੀ ਦਾਲ ਬਣਾਈ, ਤੇ ਕਹਿੰਦੀ ਨਹੀਂ।
ਕਿਆ?
ਮੈਂ ਕਿਹਾ ਚੱਲ ਮੈਂ ਲੈ ਕੇ ਆਉਂਗਾ ਰੋਟੀ ਪਾਣੀ।
ਸਿੱਧਾ ਹੀ ਚਲੇ ਗਏ ਸੀ ਫਿਰ, ਮੈਂ ਕਿਹਾ ਪਹਿਲਾਂ ਸਮਾਨ ਲੈ ਲੈ ਕੇ ਦੁਕਾਨਾਂ ਦਾ ਬੰਦ ਹੋ ਜਾਣਾ।
ਨਹੀਂ, ਮੈਂ ਆ- ਮੈਨੂੰ ਰੋਟੀ ਨੂੰ ਨਹੀਂ ਕਿਹਾ ਆ ਜਾਣਾ ਤਾਂ।
ਉਹ ਮੈਂ ਤੈਨੂੰ ਕਿਹਾ ਤਾਂ ਬੀਬੀ, ਤੈਨੂੰ ਸੁਣਿਆ ਹੀ ਨਹੀਂ।
ਮੈਂ ਰੋਟੀ ਫਿਰ ਮੈਂ ਤਾਂ ਹੀ ਸਿੱਧਾ ਹੀ ਆ ਗਈ ਤੇ ਮੈਂ ਕਿਹਾ ਦੁਕਾਨਾਂ ਦਾ ਬੰਦ ਹੋ ਜਾਣਾ, ਇਹਨੂੰ ਦਵਾਈ ਵੀ ਦੇਣੀ ਡਾਕਟਰ ਨੇ।
ਚੱਲ ਕੋਈ ਨਾ, ਕੋਈ ਤੂਰੀ ਪੈ ਜਾ, ਬਿਮਾਰ ਆ ਸਰੀਰ।
ਹਾਂ ਪੁੱਤ, ਹਾਂ ਚੱਲ। ਵੀਰੇ ਨੇ ਸਵੇਰੇ ਸਕੂਲ ਜਾਣਾ, ਮੈਂ ਛੁੱਟੀ ਹੈ।
ਕੱਲ ਨੂੰ ਸਕੂਲ ਜਾਣਾ, ਸਾਡਾ ਮੈਚ ਨਹੀਂ ਆਇਆ।
ਇਹ ਤਾਂ ਅੱਜ ਵੀ ਮੈਚ ਖੇਲ ਕੇ ਤੇ ਚੌ ਜਿਹੜਾ ਪਤਾ ਨੀ ਕਾਹਦਾ ਮੈਚ ਖੇਲ ਕੇ ਆਇਆ ਹੈ ਅੱਜ ਵੀ।
ਉਹ ਫੁੱਟਬਾਲ ਦਾ ਤਾਂ ਪੈਰ ਵਾਲੀ ਫੁੱਟਬਾਲ ਦਾ
ਕਿਆ?
ਕਿੱਥੇ ਖੇਲ ਕੇ ਆਇਆ ਤੂੰ?
ਹੈ।
ਕਿੱਥੇ?
ਰੋਪੜ ਦੋ ਚਾਰ ਜਾਣਾ ਸੀ।
ਸਕੂਲ ਚ
ਨਾ, ਰੋਪੜ ਗਿਆ।
ਆਹ ਰੋਪੜ ਗਿਆ ਹੋਣਾ। ਚੱਲ
ਹਾਂ, ਰੋਪੜ ਗਿਆ ਤਾਂ।
ਕਿਹਦੇ ਗਏ?
ਨਾ ਨਾ ਦਾ ਸਾਡਾ ਮੈਚ ਤਾਂ ਵੀ ਸਾਰੇ ਗਾਇ ਨੇ ਕਹਿੰਦੇ ਤੇ ਵੀ ਕੱਲ ਨੂੰ ਮਗਡੋਲੇ ਜਾਣਾ, ਮਗਡੋਲੇ ਜਾਣਾ, ਕਈ ਕਈ ਕਈ
ਨਿਆਣੇ ਗਏ।
ਬਸ ਸਾਰੀ ਗੱਲ
ਹਾਂ,
ਐ ਮਰ ਜਾਂਦੀ।
ਛੱਡੋ, ਤੁਹਾਡਾ ਮੁੰਡਾ ਜਿੱਤ ਗਿਆ ਹੈ।
ਹਾਂ ਪੁੱਤ, ਤੁਹਾਡੇ ਅੱਖਾਂ ਤੇ ਵੀ
ਅੱਛਾ, ਜਿੱਤ ਗਿਆ, ਬਸ ਵਧਾਈਆਂ ਤੈਨੂੰ ਬਹੁਤ ਬਹੁਤ।
ਟਰੋਫੀ ਵੀ ਤੁਹਾਨੂੰ ਮਿਲਣੀ ਆ
ਪਾਣੀ ਜਾਂਦਾ।
ਠੀਕ ਬਾ ਠੀਕ।
ਦੋ ਦੋ ਇਕੱਠੀਆਂ।
ਉਹ ਸੌਣ ਨੂੰ ਕਹਿੰਦਾ
ਹਾਂ ਹਾਂ, ਕਾ ਕਰ ਜਾਣਾ ਹੈ?
ਉਹ ਪਿਆਰ ਕਰ ਲੈ, ਉਹ ਪਿਆਰ ਕਰ ਲੈ। ਬਿਮਾਰ
ਚੱਲੀਏ?
ਮੈਨੂੰ ਤਾਂ ਤੂੰ ਤਾਂ ਨਾ ਛੇੜ ਪੁੱਤ, ਉਹਨੇ ਫੇਰ ਚਾ ਮੂੰਹ ਨਾ ਲਾ। ਮੈਂ ਕਹਿੰਦੀ ਫਿਰ ਤੂੰ ਅਸੀਂ ਠੀਕ ਹੋਣਾ, ਇੱਕ ਦੂਜੇ ਦੇ ਨਾਲ ਹੋ ਜਾਂਦਾ ਇਹ ਨਾ ਕੋਈ।
ਹੋ ਗਏ ਤਾਂ ਵਿਚਾਰੇ ਗਰੀਬ।
ਜਾਣ ਨੂੰ ਕਹਿੰਦਾ ਹੁਣ ਇਹ, ਸੌਣ ਨੂੰ ਕਹਿੰਦਾ ਨਾ।
ਹੂੰ ਇਹ ਹੁਣ
ਅੱਛਾ ਵੀ ਜਾਈਏ ਫਿਰ ਅਸੀਂ ਕੱਲ ਦਿਨ ਦੇ ਵਿੱਚ ਆਉਂਗੇ ਅਸੀਂ, ਇੱਥੇ ਹੀ ਬਣਾਉਣਾ ਜਿਹੜਾ ਉਹ
ਹਾਂ ਗ-
ਤੁਸੀਂ ਆਲੂ ਦਾ ਆਲੂ ਲੈ
ਸਮਾਨ ਸਮੂਨ ਬਣਾਉਣਾ।
ਕਿਆ ਕਹਿਣਾ ਪੁੱਤ?
ਆਲੂ ਲੈ ਲਓ,
ਸਵੇਰ ਨੂੰ ਲਾਉਂਗਾ, ਜਾਇਆ ਨਹੀਂ ਕੋਈ, ਲੈ ਆਉਂਗੇ।
ਸਵੇਰੇ ਲੈ ਲਿਓ। ਬਸ।
ਆਏ ਮੈਂ ਮਰ ਜਾਂਦੀ। ਪੁੱਤ, ਕਿਆ ਕਰੀਏ, ਤੂੰ ਬਿਮਾਰ।
ਚੱਲ ਬੀਬੀ ਫਿਰ ਤੇ ਐ ਕਰੀ,
ਤੂੰ ਹਟ ਜਾ, ਲੜਾਈ ਕਰਦਾ ਤੂੰ।
ਨਹੀਂ
ਸੁਣਨਾ ਹੀ ਨਹੀਂ ਹੈਗਾ ਇਹਨਾਂ ਨੇ। ਆਲੂ ਉਬਾਲਦੀ, ਬਾਕੀ ਕੰਮ ਅਸੀਂ ਆਪੇ ਕਰ ਲੈਣੇ ਆ ਕੇ, ਠੀਕ ਨਹੀਂ?
ਠੀਕ ਹੈ। ਅੰਗਦ
ਇਹਨੂੰ ਨਾ ਖੇਚ ਚੜਦੀ ਐ, ਇਹਨੂੰ ਦੇਖ ਦੇਖ ਕੇ ਜਦ ਇੱਕ ਸੌ ਦਾ ਜ਼ਿਆਦਾ ਸੋਹਣਾ ਲਾ ਦੇ ਆ ਦੇ।
ਅੱਛਾ, ਪਾਣੀ ਜਾਂਦਾ।
ਇੱਕ ਰਾਤ ਪਤਾ ਨਹੀਂ ਕਿਆ ਗੱਲ ਹੋਈ ਆ ਬਈ, ਜਿੱਦਣ ਦਾ ਹੋਇਆ ਕਦੇ ਨਹੀਂ ਏਕੜ ਕਰੇ, ਰਾਤ ਤਾਂ ਸੁੱਤਾ ਹੀ ਨਹੀਂ, ਸਾਰੀ ਰਾਤ ਐ ਰੀ ਰੀ ਕਰੀ ਗਿਆ। ਸਵੇਰੋਂ ਵੀ ਮਾੜਾ ਜਿਹਾ ਸੁੱਤਾ, ਇੱਕ ਤਾਂ ਨਹਾਤਾ ਨਹੀਂ ਕਿਉਂਕਿ ਇਹਨੂੰ ਨਲਾਇਆ ਨਹੀਂ ਮੈਂ ਜ਼ੁਕਾਮ ਕਰਕੇ, ਨਾ ਮੈਂ ਗਰਮ ਪਾਣੀ ਪੀਂਦਾ ਨਹੀਂ।
ਜ਼ੁਕਾਮ ਕਰਕੇ ਹਲੇ ਨਹਾਈ ਵੀ ਨਾ।
ਨਾ ਨਾ ਮੈਂ ਨਹੀਂ ਨਲਾਉਣਾ, ਤਾਂ ਹੀ ਤਾਂ ਅੱਜ ਗਰਮ ਕੱਪੜੇ ਪਾਏ ਨੇ ਕੱਢ ਕੇ।
ਹਾਂ,
ਦਾਦੀ ਪਰ ਗਿਆ ਜੇਕਣ ਦਾਦੀ ਨਹੀਂ ਨਹਾਈ ਬਿਨਾਂ ਰਹਿ ਸਕਦੀ।
ਇਹਨੂੰ ਤਾਂ ਨੀਂਦ ਨਹੀਂ ਆਈ ਦੇਖ ਲਓ, ਅੱਜ ਵੀ ਨਹੀਂ ਆਉਣੀ, ਇਹ ਨਹਾਤਾ ਨਹੀਂ।
ਹਾਂ, ਐਕਣੀ ਬੀਬੀ ਦਾ ਕੰਮ ਹੈ। ਆ ਬੀਬੀ ਦੇ ਨਾਲ ਹੁਣ ਨਹਾਈ ਬੈਠੀ ਆ, ਹੈਨਾ?
ਹਾਂ, ਮੈਂ ਨਾ।
ਹਾਂ ਲੈ ਦੇਖ ਲੈ ਦਾਦੀ।
ਇਹ ਵੀ ਤਾਂ ਕਹਿੰਦੇ ਸਵੇਰੇ ਪਾਣੀ ਵਿੱਚ ਜਾਊਗਾ ਵੀ ਅੱਜ ਨਲਾਇਆ ਨਹੀਂ।
ਹਾਂ, ਕੀ ਕਰੇ
ਗਰਮ ਨਾਲ ਤਾਂ ਨਲਾਇਆ, ਮੈਂ ਕਿਹਾ ਹਵਾ ਲੱਗ ਜਾਂਦੀ ਪੱਖੇ ਥੱਲੇ ਤੇ।
ਅੰਗਦ, ਤੂੰ ਬਾਹਰ ਹੈ, ਤੂੰ ਬਾਹਰ ਹੈ।
ਮੈਂ ਬਾਹਰ ਲੈ ਚੱਲੀ।
ਹਾਂ,
ਨਾ ਉਹ ਤਾਂ ਦਾਦੀ ਨਹੀਂ, ਬਸ ਕਰ ਤੂੰ, ਜਿਹੜੇ ਭਾਂਡੇ ਉਹਨਾਂ 'ਚ ਪੀ ਲਿਆ ਕਰ।
ਚੱਲ ਜੀ ਚੱਲ ਫਿਰ, ਦੁਕਾਨਾਂ ਨਾ ਬੰਦ ਹੋਣ, ਸਮਾਨ ਵੀ ਆਪਾਂ ਨੇ ਲੈਣਾ, ਜਿਹੜੇ ਦੁੱਧ ਦੱਧ ਲੈਣਾ, ਦੁੱਧ ਲੈਣਾ ਸੀ।
ਲੈ ਲੈ ਲਿਆਣਾ ਇਹ ਰੱਖ ਲਈ ਸਾਹਮਣੇ।
ਕਿਆ ਲੈਣਾ?
ਹਾਂ
ਨਹੀਂ ਮੰਮੀ, ਬਸ ਕਰ, ਜਿਹੜੇ ਹੈਗੇ ਭਾਂਡੇ ਉਹਨਾਂ 'ਚ ਤਾਂ ਪੀਂਦਾ ਨਹੀਂ ਭਾਂਡੇ।
ਕਿਆ ਮਰੈਣ ਦੇ ਜਿਹੜਾ ਹੈ ਦਿੱਤਾ ਗਲਾਸ ਦਿੱਤਾ, ਪੀਂਦਾ ਤਾਂ ਹੈ ਨਹੀਂ।
ਜੱਗ।
ਹਾਂ,
ਹਾਂ, ਪਾਣੀ ਪੀਵੇ ਸਹੀ। ਚਲਾ ਜਾ,
ਅੰਗਦ ਓਏ, ਅੰਗਦ ਓਏ,
ਬੀਬੀ ਦਾ ਮਿਲਾ ਦੇ।
ਪੂਰੀ ਕੇ ਮੈਂ ਮੈਂ ਤਾਂ ਬਾਹਰ ਨੂੰ ਕੱਢ ਜਾਂਦੀ, ਅੰਦਰ ਵੀ
ਕੋਈ ਨਾ, ਮੈਨੂੰ ਵੀ
ਮਿਲਾ ਦੇ।
ਵੈਸੇ ਵੀ ਧੂੰਆਂ ਆਉਂਦਾ।
ਜ਼ੁਕਾਮ ਹੋ ਗਿਆ, ਕਿਆ ਕਰਾਂ ਮੈਂ? ਮੈਂ ਵੀ ਬਿਮਾਰ।
ਮੰਮਾ ਲੈ ਕੇ ਜਾਣਾ।
ਅੰਗਦ ਆ ਨਾ।
ਉਹ ਭਾਈ ਨਹੀਂ, ਹਿੱਲੇ ਤੇ ਉਲਟ ਕਰਦਾ ਹੈ।
ਉੱਤੇ ਨਹੀਂ ਲੈ ਕੇ ਜਾਣੇ।
ਅੰਗਦ ਚੱਲਿਆ ਪੁੱਤ, ਮੈਂ ਵੀ ਬਿਮਾਰ ਹਾਂ, ਮੈਂ ਕਿਆ ਕਰਾਂ?
ਇਹਨਾਂ ਨੂੰ ਚੱਕਣ ਦਾ
ਦਵਾਈ ਲੈਣੀ ਦੀ ਬੀਬੀ ਤੇ
ਮੈਂ ਨਾ ਹੁਣ ਇੱਕ ਨਹੀਂ ਜਾਣ ਜੋੜ ਲੈਣੀ।
ਲਾ।
ਸਵਾਸ ਤੋਂ ਲਿਆਦਾ ਸਵੇਰੇ ਪੀਣੇ ਵਾਲੀ।
ਕੋਈ ਜ਼ੁਕਾਮ ਦੀ ਗੋਲੀ ਹੈ ਨਹੀਂ ਹੁਣ ਤੇਰੇ ਕੋਲ? ਕੋਈ ਬੁਖਾਰ ਦੀ, ਬੁਖਾਰ ਦੀ ਹੁਣ ਹੈ ਨਹੀਂ ਕੋਈ?
ਕਾਲਾ ਲੱਗਦਾ ਮੈਨੂੰ ਬਹੁਤ ਹੈਗੀ ਆ ਬੁਖਾਰ ਦੀ।
ਫਿਰ ਲੈ ਲੈਣੀ ਦੀ ਕੋਈ ਗੋਲੀ ਕਿ ਲੈ ਕੇ ਆਵਾਂ ਕੋਈ?
ਨਾ ਨਾ, ਮੈਂ ਲੈ ਲੈਣੀ, ਲੈ ਲੈਣੀ।
ਹਾਂ ਹਾਂ, ਤੂੰ ਕਿਆ ਕਹਿਣਾ?
ਕਿਸ ਕਹਿੰਦਾ ਤੂੰ ਫੜ ਲੈ।
ਫੋਨ ਕਹਿੰਦਾ, ਫੋਨ ਹੋ ਦੇ ਪਿਆ।
ਚੱਲ ਫਿਰ ਬੀਬੀ, ਦੱਸ ਤੇ ਨਹੀਂ ਮੈਂ ਲਿਆ ਦਿੰਦਾ ਜੇ ਤੈਨੂੰ ਜ਼ਿਆਦਾ ਲੱਗਦੀ ਹੈ ਡਾਊਨ।
ਲੱਗ
ਹਾਂ,
ਡਾਊਨ ਹੈ ਜੇ ਤੂੰ ਜ਼ਿਆਦਾ ਲਿਆਵਾਂ ਨਹੀਂ।
ਉਹ ਨਹੀਂ ਨਹੀਂ, ਠੀਕ ਹੈ, ਠੀਕ।
ਹਾਂ, ਹੈਗੀ ਹੈ ਦਵਾਈ?
ਆਹੋ ਹੈਗੀ, ਮੈਂ ਲੈ ਲੈਣੀ।
ਚੱਲ ਚੱਲ ਠੀਕ ਆ ਫਿਰ। ਹੈਂ ਠੀਕ, ਕੱਲ੍ਹ ਨੂੰ ਆਉਂਗੇ ਅਸੀਂ ਦਿਨ ਚ, ਇੱਥੇ ਹੀ ਬਣਾਉਣਾ ਜਿਹੜਾ ਕੋਈ ਬਣਾਉਣਾ ਸਮਾਨ ਸਮੂਨ।
ਚੰਗਾ ਚੰਗਾ, ਠੀਕ ਹੈ,
ਹੂੰ, ਚੱਲੀਏ। ਚੱਲ ਬਾ ਆਲੂ ਬਣਾ ਦੀ ਹੈ ਨਾ ਬੀਬੀ ਤੂੰ, ਹੈ ਨਾ?
ਹਾਂ, ਆਲੂ ਆਲੂ ਬਾਲ ਲੈ ਬਸ।
ਹੂੰ, ਚਲੋ
ਬਾਈ ਕਰ
ਚੱਲਿਆ। ਬਾਏ ਅੰਗਦ, ਬਾਏ। ਕੀ ਕਰੇ ਅੰਗਦ?
ਉਹ ਚੱਕੂ ਵੀ ਲਾਦੀ ਮੈਨੂੰ ਹੁਣ।
ਬਾਏ ਕਰਦੇ ਦੀ ਹੈ, ਕਰਦੇ ਪਾਖੜ ਮੁੰਡੇ ਨੂੰ।
ਹਾਂਜੀ, ਤਾਂ ਹੀ ਕਹਿੰਦੀ ਆ ਮੈਂ, ਤਾਂ ਹੀ ਅੱਜ ਰੀ ਰੀ ਕਰੀ ਜਾਂਦਾ, ਤਾਂ ਹੀ ਆਈ ਜਦ ਮੈਂ ਜਦ ਰੋਟੀ ਬਣਾਈ ਆ।
ਇਹਦਾ ਸਿਰ ਘੁੱਟ ਦੀ ਮਾੜਾ ਜਿਹਾ।
ਚਲੋ ਜੀ, ਚੱਲਦੇ ਆ ਹੁਣ ਅਸੀਂ ਕੋਠੀ ਨੂੰ।
ਤੇ ਕੋਈ ਨਹੀਂ ਮੰਮੀ, ਮੈਂ ਸਪਰੇਅ ਕਰ ਦੇਣਾ ਹੁਣ ਸਾਰਾ।
ਕਿਆ ਕਰੀਏ, ਮਜਬੂਰੀਆਂ ਨੇ ਤੇ ਹੁਣ ਮਜਬੂਰੀਆਂ ਨੂੰ ਤਾਂ ਸਲਾਮ ਹੈ ਜੀ, ਜ਼ਿੰਮੇਵਾਰੀਆਂ।
ਆਹ ਲੋਕਟ ਲੱਗਿਆ ਹੋਇਆ ਸਾਡਾ ਬਾਈ ਲਾਉਣ, ਤੇ ਇਹ ਹੋਇਆ ਤਾਂ ਪੱਟ ਪਟਈਆ, ਤਕਰੀਬਨ
ਜਿਹੜਾ
ਇੱਥੇ ਲੱਗਿਆ ਕਹਿੰਦਾ ਉਹਦੇ ਲੱਗ ਗਿਆ।
ਇੱਥੇ ਤੱਕ ਤਾਂ ਲੱਗ ਗਈ ਬਾ, ਇਹ ਰਹਿ ਗਈ, ਹੁਣ ਆਪੇ ਕਰ ਲੈਣਾ।
ਉਹ ਲਿਆ ਕੇ ਦੇ ਤੁਸੀਂ ਗ੍ਰੈਂਡਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਤੁਹਾਨੂੰ ਸਾਰਿਆਂ ਨੂੰ ਚੱਕਰੀ ਦੀਆਂ ਬਹੁਤ ਬਹੁਤ ਵਧਾਈਆਂ।
ਚੱਕਰੀਆਂ, ਹਾਂ ਚੱਕਰੇ,
ਚੱਕਰੇ ਦੀਆਂ, ਆ ਸਾਡੇ ਚੱਕਰੀਆਂ ਕਹਿੰਦੇ ਨੇ ਜੀ। ਚਲੋ ਚੱਕਰੇ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਚੱਕਰੇ
ਪਰਮਾਤਮਾ ਤੁਹਾਨੂੰ ਰਾਜੀ ਰੱਖੇ, ਤੁਹਾਡੇ ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਲੰਬੀਆਂ ਉਮਰਾਂ ਕਰੇ। ਤੇ ਅੱਜ ਕਈਆਂ ਭੈਣਾਂ ਨੇ ਕੱਲ੍ਹ ਵਰਤ ਰੱਖੇ ਨੇ। ਹੁਣ ਕਿਆ ਕਰੇ ਜੀ, ਪਤਾ ਹੀ ਨਹੀਂ ਲੱਗਦਾ ਹੈਗਾ, ਦੋ ਦੋ ਤਿਉਹਾਰ ਬਣਾ ਲਏ ਹੁਣ ਤਾਂ। ਤੇ ਅਸੀਂ ਰੱਖਣਾ ਅੱਜ, ਮੈਂ ਅੱਜ ਵਰਤ ਰੱਖਿਆ। ਮੰਮੀ ਕਹਿੰਦੀ ਮੰਗਲਵਾਰ ਨੂੰ ਆਪਾਂ ਨੇ ਰੱਖਣਾ, ਕਿਉਂਕਿ ਸਾਡੇ ਤਾਂ ਸਾਰੇ ਮਤਲਬ ਘਰਦਿਆਂ ਨੇ, ਦਰਾਣੀ ਜਠਾਣੀ ਚਾਚੇ ਦੇ ਨੂੰਹ ਨੇ ਸਾਰਿਆਂ ਨੇ ਅੱਜ ਹੀ ਰੱਖਿਆ। ਜਿਨ੍ਹਾਂ ਨੇ ਨਹੀਂ ਵੀ ਰੱਖਦੇ, ਵੀ ਜਿਹੜਾ ਭਰਨਾ ਮੱਥਾ ਟੇਕਣਾ ਤਾਂ ਅੱਜ ਟੇਕਣਾ। ਤੇ ਪਰਮਾਤਮਾ ਜਿਹੜੇ ਦੇਸਾਂ ਪ੍ਰਦੇਸਾਂ ਵਿੱਚ ਮੇਰੇ ਭਾਈ ਬੱਚੇ ਬੈਠੇ ਆ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਭ ਦੀਆਂ ਗੋਦੀਆਂ ਭਰੇ। ਤੇ ਇੱਧਰ ਮੈਂ ਦੋ ਭਾਂਡੇ ਪਾਣੀ ਦੇ ਭਰ ਕੇ ਆਈ। ਤੁਸੀਂ ਕਹੋਗੇ ਵੀ ਮੈਂ ਚੱਕਰਾ ਲੈ ਕੇ ਆਈ ਹਾਂ, ਪਰ ਉਹ ਮੰਮੀ ਕੋਲ ਰਹਿ ਗਿਆ ਛੋਟਾ ਵੀ ਪਾਣੀ ਵਾਲਾ। ਹੁਣ ਮੈਂ ਇਹ ਪਾਣੀ ਸ਼ਾਮ ਨੂੰ ਉਹਦੇ ਵਿੱਚ ਕਰ ਲੂੰਗੀ ਹੈ ਨਾ, ਜਦ ਅਰਘ ਦੇਣਾ ਹੋਊਗਾ। ਦੋ ਭਾਂਡੇ ਪਾਣੀ ਦੇ ਭਰ ਕੇ, ਜਿੱਦਾਂ ਇਹਦੇ ਵਿੱਚ ਚੌਲ, ਮਿੱਠਾ, ਹਲਦੀ ਹੈ ਨਾ ਰੱਖ ਲੈਂਦੇ ਨੇ, ਤੇ ਉਹ ਰੱਖ ਲਿਆ। ਤੇ ਜੌਂ ਸ਼ਾਮ ਨੂੰ ਰੱਖੂੰਗੀ।
ਨੇ ਫਲ ਨਹੀਂ ਰੱਖਣਾ ਕੋਈ ਫਲ।
ਫਲ ਤਾਂ ਚਾਹੇ ਮੈਂ ਹੁਣ ਰੱਖ ਲਵਾਂ, ਚਾਹੇ ਮੈਂ ਦੁਪਹਿਰੇ ਨੂੰ ਰੱਖ ਲਵਾਂ। ਇਹ ਜੇ ਮੰਮੀ ਨੂੰ ਦਊਂਗੇ ਤਾਂ ਸ਼ਾਮ ਨੂੰ ਚੱਕਰੇ ਵਿੱਚ ਪੈ ਜਾਂਦਾ, ਚਾਹੇ ਇਹਦਾ ਮੱਥਾ ਟੇਕ ਲਵਾਂ। ਮੈਂ ਚੱਕਰ ਕਰੂੰਗੀ, ਮੱਥਾ ਟੇਕ ਕੇ ਫਿਰ ਮੰਮੀ ਨੂੰ ਦੇ ਦੂੰਗੀ। ਹੁਣ ਮੈਂ ਦੋ ਦੋ ਕਰ ਲੈਣੇ ਆ, ਤਿੰਨ ਤਿੰਨ ਨਹੀਂ ਕਰਨੇ, ਦੋ ਦੋ ਫਲ ਟੇਕਣੇ।
ਇਹ ਇਹ ਇੱਕ ਦੀਵਾ ਹੁੰਦਾ ਹੈ, ਜਿਵੇਂ ਮਨਿੰਦਰ ਰੰਗਤ ਦਾ ਰੱਖਿਆ ਹੁਣ ਤਾਂ ਵਰਤ ਹੈ।
ਹਾਂ, ਇੱਕੋ ਦੀ ਦੀਵਾ ਤਾਂ ਇੱਕੋ ਬਲਦਾ ਹੁੰਦਾ ਮਾਤਾ ਦਾ।
ਆਹੋ, ਮਨਿੰਦਰਾ ਰੰਗਤ ਦਾ ਵਰਤ ਰੱਖ ਲਿਆ ਤਾਂ ਦੋਹਾਂ ਦੇ ਵਿੱਚ ਪਾਣੀ ਪਾ ਲਿਆ।
ਹਾਂ ਹਾਂ, ਸ਼ਾਮ ਨੂੰ ਇੱਕ ਨਾਲ ਅਰਘ ਦੇ ਦੇਣਾ, ਇੱਕ ਮੈਨੂੰ ਪਿਲਾ ਦੇਣਗੇ।
ਦੋਹਾਂ 'ਚ ਪਾਣੀ ਕਾਹਤੇ ਫਿਰ?
ਚਾਹੇ ਦੋਨੇ ਅਰਘ ਦੇ ਦੇਵਾਂ, ਉਹਦੇ ਵਿੱਚ ਪਾਣੀ ਰੱਖ ਕੇ ਪਿਲਾ ਦੇਣਗੇ।
ਅੱਛਾ, ਇੱਕ ਆਣਾ।
ਹਾਂ ਹਾਂਜੀ, ਬਸ ਮੇਰਾ ਹੁਣ ਵਰਤ ਆ,
ਤੇ ਹੁਣ ਤੇਰਾ ਕਦ ਹੋਣਾ ਵਰਤ? ਮਤਲਬ ਜਿਵੇਂ ਜੋ ਜਿਵੇਂ ਤੇ ਤਿੰਨ ਵਜੇ ਮੀਨਸ ਦੇ ਹੁੰਦੇ ਆ, ਉਹ ਤਾਂ ਨਹੀਂ ਕਰਨਾ?
ਉਹ ਮਿੰਸਣਾ ਹੁੰਦਾ ਇੱਕ ਉਹ।
ਉਹ ਮੀਨਸ ਨਾ।
ਹਾਂ, ਕਿਉਂਕਿ ਫਿਰ ਰੋਜ਼ਿਆਂ 'ਚ ਚਲੇ ਜਾਂਦਾ ਵਰਤ ਇਹ ਵੀ ਆਪਾਂ ਕੁਛ ਵੀ ਨਹੀਂ ਖਾਂਦੇ ਪੀਂਦੇ, ਤਾਂ ਕਰਕੇ ਵੀ ਉਹ ਤਾਂ ਚਾਹ ਤਾਂ ਪੀਣੀ ਪੈਂਦੀ ਹੈ।
ਅੱਛਾ, ਰੋਜ਼ਿਆਂ ਚਲੇ ਜਾਂਦਾ ਹੈ।
ਜਿੱਦਾਂ ਆਪਾਂ ਨੂੰ ਪਹਿਲੇ ਵਰਤ ਵਿੱਚ ਉਹੀ ਗੱਲ ਆ ਜਾਂਦੀ ਆ ਵੀ ਜਿੱਦਾਂ ਹੁਣ ਮੰਮੀ ਨੇ ਮੈਨੂੰ ਚੱਕਰੀ ਦਿੱਤੀ ਤੀ, ਉਹਦਾ ਦੱਸ ਤਾਂ ਉਹ ਕੰਮ ਮੈਨੂੰ ਕਰਨਾ ਪੈਣਾ।
ਹੂੰ
ਇਹ ਦੱਸਦੇ ਹੀ ਹੁੰਦੇ ਨੇ, ਸਭ ਦੇ ਆਪਣੇ ਆਪਣੇ ਰਿਵਾਜ ਹੁੰਦੇ ਆ। ਹੁਣ ਮੇਰੇ ਪਿੰਡ ਕੁਛ ਹੋਰ ਆ, ਇੱਥੇ ਕੁਛ ਹੋਰ ਆ, ਹਨਾ, ਐਦਾਂ ਹੋ ਜਾਂਦਾ।
ਯਾਨੀ ਕਿ ਆਪਣੇ ਆਪਣੇ ਰੀਤੀ ਰਿਵਾਜ ਜ਼ਰੂਰ ਆ, ਪਰ ਜਦੋਂ ਪੇਕੇ ਜਾਂ ਸਹੁਰੇ ਦੇ ਵਿੱਚ ਚਲੇ ਜਾਂਦਾ ਤਾਂ ਤਾਂ ਚੇਂਜ ਦੇ ਕਰਨਾ ਹੀ ਪੈਂਦਾ ਹੈ ਨਾ। ਹੁਣ ਸਾਡੇ ਜਿਹੜੇ ਇੱਥੇ ਰੀਤੀ ਰਿਵਾਜ ਆ ਇੱਥੇ ਆ, ਤੈਨੂੰ ਹੁਣ ਉਹੀ ਕਰਨੇ ਪੈਣੇ ਆ ਨਾ।
ਕਰਨਾ ਪੈਂਦਾ। ਹਾਂ, ਹੁਣ ਇੱਕ ਨੇ ਜਿੱਦਾਂ ਮੇਰੀ ਮੰਮੀ ਨੇ ਵਰਤ ਰੱਖਿਆ, ਮੰਮੀ ਹੁਣ ਜਿਵੇਂ ਕੱਲ੍ਹ ਕਹਿੰਦੀ ਸੀ ਵੀ ਕੋਈ ਵੀ ਜੀ ਆ ਜਾਵੇ, ਚਲੋ ਪਰਮਾਤਮਾ ਦੇ ਕੁੜੀ ਵੀ ਕਿਸੇ ਨੂੰ ਘੱਟ ਨਹੀਂ ਹੁੰਦੀ, ਮੁੰਡਾ ਵੀ ਕਿਸੇ ਨੂੰ ਘੱਟ ਨਹੀਂ ਹੁੰਦਾ, ਹਨਾ।
ਹਾਂ, ਸਹੀ ਗੱਲ ਆ।
ਕੋਈ ਵੀ ਜੀ ਵੀ ਆਵੇ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ, ਠੀਕ ਠਾਕ ਦੇ ਦੇਵੇ, ਹਨਾ।
ਹਾਂ, ਤੰਦਰੁਸਤੀ।
ਹਾਂ, ਤੰਦਰੁਸਤੀ ਵੀ, ਬੱਚਾ ਵੀ ਠੀਕ ਠਾਕ ਗਾਹਾਂ ਮਾਂ ਵੀ ਠੀਕ ਠਾਕ ਹੋਣੀ ਚਾਹੀਦੀ ਆ। ਤੇ ਫਿਰ ਫਿਰ ਮੰਮੀ ਨੇ ਜਦ ਉਹਨਾਂ ਨੂੰ ਦੇਤਾ ਸਾਡੇ, ਫਿਰ ਮੰਮੀ ਨੇ ਨਹੀਂ ਭਰਨੀ, ਫਿਰ ਨਵੀਂ ਨੇ ਇੱਕ ਚੱਕਰੀ ਨਹੀਂ ਰੱਖਿਆ ਕਰਨੀ, ਮਤਲਬ ਸਿੰਗਲ ਨਹੀਂ ਰੱਖ ਸਕਦੇ, ਦੋ ਰੱਖ ਸਕਦੀ ਹੈ।
Incoming voice call from Manati Bond Sims.
ਦੋ ਰੱਖਣਗੇ।
ਹਾਂ, ਵੀ ਇੱਕ ਨਹੀਂ ਕਰਦੇ ਹੁੰਦੇ, ਦੋ ਕਰ ਦਿੰਦੇ। ਫਿਰ ਮੰਮੀ ਨੇ ਬਸ ਉਹਨੂੰ ਵਰਤ ਰੱਖ ਕੇ ਸ਼ਾਮ ਨੂੰ ਖੋਲ ਕੇ ਮੰਮੀ ਨੇ ਉਹਨੂੰ ਇੱਕ ਵਾਰ ਚੱਕਰੀ ਭਰ ਕੇ ਦੇ ਦੇਣੀ ਆ ਵੀ ਭਾਈ ਲੈ ਮੈਂ ਤੈਨੂੰ ਚੱਕਰੀ ਦੇਤੀ।
ਫਿਰ ਉਹਦੇ ਬਾਅਦ ਨਵੀਂ ਵਰਤ ਰੱਖੇ, ਮੰਮੀ ਨੇ ਨਹੀਂ ਵਰਤ ਰੱਖਣਾ ਹੈਗਾ।
ਓਕੇ, ਇੱਦਾਂ ਹੁੰਦਾ ਨਾ।
ਹਾਂ ਹਾਂ, ਜਿੱਦਾਂ ਹੁਣ ਰਵਿੰਦਰ ਦੀ ਮੰਮੀ ਨੇ ਵੀ ਅੱਜ ਏਦਾਂ ਹੀ ਕਰਨਾ, ਉਹਨੇ ਲਵਪ੍ਰੀਤ ਨੂੰ ਅੱਜ ਦੇ ਦੇਣੀ ਚੱਕਰੀ।
ਤੇ ਹੁਣ ਠੀਕ ਆ।
ਉਹ ਸਾਡੇ ਰਿਵਾਜ ਵਾਂਗੂ ਚੱਲਦੇ ਨੇ, ਨਵੀਂ ਭਰਿਆ ਕਰੂਗੀ, ਐ ਰਿਵਾਜ ਹੋ ਜਾਂਦੇ ਨੇ ਹਨਾ।
ਹੂੰ
ਚਲੋ ਪਰਮਾਤਮਾ ਰਾਜੀ ਰੱਖੇ ਭਾਈ ਸੱਸਾਂ ਨੂੰ ਵੀ, ਮਾਵਾਂ ਨੂੰ ਵੀ, ਕਿਉਂਕਿ ਦੇਖੋ ਜੇ ਸੱਸਾਂ ਪਹਿਲਾਂ ਰੀਤੀ ਰਿਵਾਜ ਕਰਦੀਆਂ ਜਾਂ ਪਰਮਾਤਮਾ ਨੇ ਉਹਨਾਂ ਨੂੰ ਦਿੱਤਾ ਤਾਂ ਸਾਨੂੰ ਦਿੰਦੀਆਂ ਨੇ ਉਹ।
ਹੂੰ
ਤੇ ਪਰਮਾਤਮਾ ਚਲੋ ਮਾਵਾਂ ਨੂੰ ਵੀ, ਸੱਸਾਂ ਨੂੰ ਵੀ, ਉਹ ਵੀ ਸਾਡੀਆਂ ਮਾਵਾਂ ਨੇ। ਮਾਵਾਂ ਤਾਂ ਅਸਲੀ ਉਹੀ ਹੋ ਜਾਂਦੀ ਜਿਨ੍ਹਾਂ ਦੇ ਕੋਲ ਆਪਾਂ ਆ ਜਾਂਦੇ ਆ, ਠੀਕ ਹੈ ਨਾ। ਹੁਣ ਉਹ ਤਾਂ ਸਾਡੀਆਂ ਪਰਾਈਆਂ ਹੋ ਗਈਆਂ, ਅਸਲੀ ਤਾਂ ਇਹੀ ਨੇ। ਤੇ ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ। ਜੇ ਇਹਨਾਂ ਨੇ ਸਾਨੂੰ ਹਾਂ ਚੱਕਰੀ ਦਿੱਤੀ ਤਾਂ ਮੇਰੀਆਂ ਦੋ ਚੱਕਰੀਆਂ ਹੋਈਆਂ। ਪਰਮਾਤਮਾ ਸਭ ਨੂੰ ਰਾਜੀ ਰੱਖੇ, ਭੈਣ ਭਰਾਵਾਂ ਨੂੰ, ਸਭ ਦੇ ਬੱਚਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਲੰਬੀਆਂ ਲੰਬੀਆਂ ਉਮਰਾਂ ਦੇਵੇ, ਤਰੱਕੀਆਂ ਬਖਸ਼ਣ ਤੇ ਤੰਦਰੁਸਤੀ ਬਖਸ਼ੇ ਸਭ ਦੇ ਬੱਚਿਆਂ ਨੂੰ, ਜਿੰਨੇ ਵੀ ਦੇਸਾਂ ਪ੍ਰਦੇਸਾਂ 'ਚ ਬੈਠੇ ਆ। ਮਾਈ ਰਾਣੀ ਸਭ ਨੂੰ ਖੁਸ਼ ਰੱਖੀ, ਤੰਦਰੁਸਤੀ ਰੱਖੀ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੀ। ਬਸ ਹੁਣ ਮੇਰਾ ਵਰਤ ਆ।
ਹੁਣ ਤਾਂ ਕਹਿ ਤਾ ਮੇਰਾ ਵਰਤ ਆ ਵੀ ਹੁਣ ਤੇਰਾ ਵਰਤ ਆ।
ਹਾਂ, ਜੇ ਮੈਂ ਮੱਥਾ ਟੇਕ ਕੇ ਵਰਤ ਕਹਿਤਾ ਫੇਰ ਨਹੀਂ, ਹੁਣ ਕੁਛ ਨਹੀਂ ਖਾਣਾ ਪੀਣਾ।
ਚਲੋ ਚੱਲ ਠੀਕ ਆ, ਹੁਣ ਮੇਰੀ ਗੱਲ ਸੁਣ, ਮੈਂ ਚੱਲਿਆ ਤੇ ਗਰਾਊਂਡ ਥੋੜ੍ਹਾ ਜਿਹਾ ਕੰਮ ਰਹਿੰਦਾ, ਜਾਲ ਜੂਲ ਦਾ ਉਹ ਮੈਂ ਲਵਾਇਆ ਮੈਂ, ਠੀਕ ਆ।
ਹੂੰ ਹਾਂ, ਇੱਧਰ ਮੇਰੀ ਮੰਮਾ ਨਹੀਂ ਬੰਨ ਲਈ ਥੋੜੀ ਜਿਹੀ ਅੰਗਦ ਆਉਣਾ ਸੀ ਵੀ ਤੁਹਾਡੀ ਤਾਂ ਬੰਨੀ ਹੀ ਇੱਧਰ ਮੇਰੀ ਅੰਗਦ ਬੰਨ ਕੇ ਬੰਨ ਦੇ ਥੋੜੀ ਜਿਹੀ ਹੱਥ। ਤੇ ਮਨਿੰਦਰ ਦਾ ਡੈਡੀ ਹੋ ਗਏ ਥੋੜਾ ਜਿਹਾ ਲੇਟ, ਤੁਹਾਨੂੰ ਪਤਾ ਵੀ ਘਰੇ ਮਿਸਤਰੀ ਲੱਗਿਆ ਹੋਇਆ ਹੈ ਨਾ। ਚਲੋ ਉਹ ਵੀ ਕੰਮ ਜ਼ਰੂਰੀ ਆ ਹਨਾ। ਹੁਣ ਕਦੇ ਸਮਾਨ ਲਿਆਉਣਾ, ਕਦੇ ਕੋਈ ਚੀਜ਼ ਦੇਣੀ, ਕਿਸੇ ਬੰਦੇ ਨੂੰ ਨਾ ਰੱਖਣੀ, ਉਹਨੂੰ ਵੀ ਦਿਹਾੜੀ ਦੇਣੀ। ਜੇ ਆਪਾਂ ਘਰ 'ਚ ਫਰੀ ਹਾਂ ਤਾਂ ਆਪਣਾ ਕੰਮ ਤਾਂ ਸਾਨੂੰ ਕਰ ਲੈਣਾ ਚਾਹੀਦਾ। ਤੇ ਮੈਂ ਤਾਂ ਚੌਂਕਾ ਬਣਾ ਕੇ ਹਟੀ ਹਾਂ, ਜੋਤ ਲਾ ਲਈ ਤੇ ਹੁਣ ਮਾੜਾ ਜਿਹਾ ਇਹਨੂੰ ਘੁਮਾ ਦੇਵਾਂ ਚੱਕ ਕੇ ਮੱਥਾ ਟੇਕਣ। ਮੱਥਾ ਟੇਕ ਹੋ ਗਿਆ, ਹੁਣ ਮੈਂ ਚਾਹ ਲਿਆ ਆਪਣਾ ਸੇਬ ਫਲ ਖਾ ਸਕਦੀ ਹਾਂ। ਟਾਈਮ ਚਾਹ ਬਣ ਗਈ, ਚਾਹ ਮੈਂ ਬਣਾ ਕੇ ਆ ਦੇਖ ਲੈਂਦੀ।
ਬਣਾ ਲਾ ਫੇਰ ਚਾਹ ਬਣਾ ਲਾ। ਤੇ ਮੈਨੂੰ ਵੀ ਜ਼ੁਕਾਮ ਹੋਇਆ ਪਿਆ, ਮੈਨੂੰ ਐਂ ਕੋਈ ਦਵਾਈ ਪਈ ਹੈ ਜ਼ੁਕਾਮ ਦੀ? ਕਾਹਨੂੰ ਉੱਥੇ ਪਿੰਟੂ ਲੱਗਾ ਹੋਇਆ ਜਿੱਥੇ ਉਹ ਮੈਂ ਉਹ ਵੱਢਣ ਲੱਗਾ ਹੋਇਆ ਪੱਥਰ ਮੇਰੇ ਚੜ੍ਹ ਗਿਆ ਕਰਦਾ, ਉਹ ਜ਼ੁਕਾਮ ਹੋ ਗਿਆ ਮੈਨੂੰ।
ਸੈਪਟਰੋਨ, ਸੈਪਟਰੋਨ ਦੀ ਗੋਲੀ ਪਈ ਆ ਉਧਰ, ਉਧਰ ਪੂਰੇ ਕੰਚ ਤੇ ਹੀ ਪਈ ਹੋਣੀਆਂ ਨੇ।
ਕਿੱਥੇ ਪਈ ਆ?